ਦੇਖ ਲਓ ਭਾਈ, ਗਿੱਲ ਵਾਲਿਆਂ ਨੇ ਤਿਆਰ ਕਰਤਾ ਰੂਟਾਵੀਟਰ ਸਰਪੰਚ। ਉਹ ਧਰਮ ਨਾਲ ਦੇਖ ਕੇ ਰੂਹ ਖੁਸ਼ ਹੋ ਗਈ, ਮਾਡਲ ਹੀ ਬਹੁਤ ਤਿਆਰ ਕਰਿਆ ਤਕੜਾ।
ਵਾਹਣ ਵਾਹੂ ਐ, ਪੰਜੀਰੀ ਬਣਾ ਦੂ ਵਾਹਣ ਦੀ।
ਪੰਜੀਰੀ ਤਾਂ ਬਣਾਊਗਾ ਹੀ ਬਣਾਊਗਾ ਜੀ, ਗੁਣ ਗਿਣਾ ਲਓ ਇਹਦੇ।
ਇਹਦੇ ਵਿੱਚ ਲਾਇਆ ਜੀ ਆਪਾਂ ਹੀਰੋ ਹੋਂਡਾ ਦਾ ਜਾਪਾਨੀ ਇੰਜਣ 9 ਹਾਰਸ ਪਾਵਰ ਦਾ, ਮਗਰ ਰੂਟਾਵੇਟਰ ਪਾਤਾ 3 ਫੁੱਟ ਦਾ, ਘਟਾ ਕੇ 1.5 ਫੁੱਟ, 2 ਫੁੱਟ, 2.5 ਫੁੱਟ, 3 ਫੁੱਟ, ਕਈ ਸੈਟਿੰਗਾਂ ਨੇ ਇਹਦੇ ਅੰਦਰ। ਪੰਜ ਗੇਅਰ ਨੇ ਗੱਡੀਆਂ ਵਾਂਗੂ, ਤਿੰਨ ਮੂਹਰੇ ਨੂੰ, ਦੋ ਪਿੱਛੇ ਨੂੰ। ਇਹਦੇ ਵਿੱਚ PTO ਦਾ ਗੇਅਰ ਵੀ ਵੱਖਰਾ ਦਿੱਤਾ ਟਰੈਕਟਰ ਵਾਂਗੂ। ਬਸ ਟਰੈਕਟਰ ਵਾਂਗੂ ਚਾਰ ਟਾਇਰ ਨਹੀਂ, ਦੋ ਟਾਇਰ ਹੀ ਨੇ, ਪਰ ਕੰਮ ਸਾਰੇ ਟਰੈਕਟਰ ਵਾਲੇ ਆ। ਚਾਹੇ ਤੁਸੀਂ ਰੋਟਾਵੇਟਰ ਪਾ ਲਓ, ਹਲ ਪਾ ਲਓ। ਆ ਮਗਰ ਤੁਹਾਡੇ ਛੋਟੀ ਜਿਹੀ ਆਪਾਂ ਟਰਾਲੀ ਖੜੀ ਕੀਤੀ ਆ, ਆਹ ਟਰਾਲੀ ਪਾ ਲਓ, ਬ੍ਰੇਕ ਲਾ ਤੇ ਟਰਾਲੀ ਨੂੰ, ਉਹਦੇ ਉੱਤੇ ਬੰਦਾ ਬਹਿ ਜਾਂਦਾ, ਇੱਥੇ ਬ੍ਰੇਕ ਲੱਗ ਜਾਂਦੇ ਨੇ।
ਨਾ ਨਾ, ਦੋ ਇੰਨੇ ਇੰਨੇ ਕੰਮ ਦਿੰਦਾ ਹੈ।
ਹੋਰ ਨਾਲੇ ਇਹ ਟਰਾਲੀ ਜਿਹੜੀ ਹੈਗੀ ਆ ਖਾਲੀ ਵੀ ਹੋ ਜਾਂਦੀ ਆ। ਇਹਦਾ ਜੈਕ ਲਾਇਆ ਆਪਾਂ ਇਹਦੇ ਵਿੱਚ, ਐਦਾਂ ਕੀਤਾ ਲੈ ਜੀ, ਸਾਰੀ ਟਰਾਲੀ ਦੇ ਵਿੱਚੋਂ ਮਾਲ ਖਾਲੀ ਕਰ ਸਕਦੇ ਆ।
ਆਏ ਹਾਏ।
ਠੀਕ ਹੈ, 2 ਸਾਲ ਦੀ ਗਾਰੰਟੀ ਆ। ਤੁਸੀਂ ਕਾਸੇ ਦੇ ਵਿੱਚ ਸੁੱਕਾ ਵਾਹਣ ਹੋਵੇ, ਗਿੱਲਾ ਵਾਹਣ ਹੋਵੇ, ਉਹਦੇ ਵਿੱਚ ਫੇਰ ਦੂਗਾ। 6-6 ਇੰਚੀ ਡੂੰਘਾ ਪੱਟ ਕੇ ਲਿਆਊਗਾ।
ਬਾਕੀ ਗੱਲ ਡੀਜ਼ਲ ਤੇ ਕਿ ਪੈਟਰੋਲ ਤੇ ਜੀ ਇਹ?
ਇਹਦੇ ਵਿੱਚ ਪੈਟਰੋਲ ਇੰਜਨ ਵੀ ਮਿਲ ਜੂ, ਇਹਦੇ ਵਿੱਚ ਡੀਜ਼ਲ ਇੰਜਨ ਵਾਲੇ ਮਾਡਲ ਵੀ ਮਿਲ ਜਾਂਦੇ ਨੇ।
ਆਉਣਾ ਕਿੱਥੇ ਹੈ? ਸਾਰਿਆਂ ਨੂੰ ਬੋਲ ਦਿਓ ਐਡਰੈਸ ਜੀ।
ਆਣਾ ਜੀ ਲੁਧਿਆਣਾ, ਪੰਜਾਬ ਦੇ ਅੰਦਰ, ਗਿੱਲ ਪਿੰਡ ਦੇ ਅੰਦਰ, ਜਿੱਥੇ ਤੁਹਾਨੂੰ ਇਹ ਬਣਦੇ ਵੀ ਦਿਖਾਵਾਂਗੇ ਤੇ ਤੁਹਾਨੂੰ ਚਲਾ ਕੇ ਵੀ ਦਿਖਾਵਾਂਗੇ।
ਬਾਕੀ ਆਉਣ ਦੀ ਕਿਤੇ ਲੋੜ ਵੀ ਨਹੀਂ। ਘਰੇ ਬੈਠੇ ਸਕਰੀਨ ਤੇ ਚੱਲ ਰਹੇ ਨੰਬਰ ਤੋਂ ਫੋਨ ਮਾਰ ਦਿਓ, ਘਰੇ ਹੀ ਆ ਜਾਊਗਾ।
ਹਾਂ। ਆਏ ਹਾਏ।
10,000 ਰੁਪਏ ਖਾਤੇ 'ਚ ਪਾਣਾ, ਐਡਰੈਸ ਦੇਣਾ, ਆਪਾਂ ਇਹਨੂੰ ਘਰੇ ਪਹੁੰਚਦਾ ਵੀ ਕਰ ਸਕਦੇ ਹਾਂ।
ਤੇ ਹੋਰ ਅਜਿਹੀਆਂ ਚੀਜ਼ਾਂ ਵੇਖਣ ਲਈ ਪੇਜ ਫੋਲੋ ਜ਼ਰੂਰ ਕਰ ਲਓ ਜਿਹੜਾ ਵਿੱਚ ਪਿਆ ਬਾਇਓ ਦੇ।
ਆ।